ਟਰੰਪ ਵੱਲੋਂ ਇੱਕ ਬਹੁਤ ਵੱਡਾ ਬਿਆਨ ਆਇਆ ਕਿ ਜਿਨ੍ਹਾਂ ਨੇ ਵੀ ਆਰਮੀ 'ਚ ਭਰਤੀ ਹੋਣਾ ਹੈ, ਖਾਸ ਕਰਕੇ ਸਿੱਖ, ਉਹਨਾਂ ਨੂੰ ਕਲੀਨ ਸ਼ੇਵ ਹੋਣਾ ਪਏਗਾ, ਕੇਸ ਕਤਲ ਕਰਵਾਉਣੇ ਪੈਣਗੇ। ਔਰ ਇਹ ਜਿਹੜਾ ਬਿਆਨ ਹੈ, ਸਿੱਖੀ ਤੇ ਸਿੱਧਾ ਅਟੈਕ ਹੈ।
ਦੇਖੋ, ਹੈ ਤਾਂ ਸਿੱਖੀ ਦੇ ਅਟੈਕ ਸਿੱਧਾ ਲੇਕਿਨ ਜਦੋਂ ਦੇ ਭਾਰਤ ਦੇ ਸਬੰਧ ਇਹ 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 ਇਹਨਾਂ ਨੇ ਉਹਦੀ ਇਹ ਨਹੀਂ ਮੰਨੀ, ਟੈਰਿਫ ਦੇ ਉੱਤੇ ਵੀ ਜਿਹੜਾ ਰੌਲਾ ਹੈ, ਐਕਸਪੋਰਟ ਦੇ ਉੱਤੇ ਰੌਲਾ, ਉਹ ਚਾਹੁੰਦਾ ਹੈ ਕਿ ਜਿੰਨਾ ਮੇਰਾ ਐਗਰੀਕਲਚਰ ਦਾ ਹੈ ਇੱਥੇ ਮਾਲ, ਗੁਦਾਮ, ਮੱਕੀ, ਬਾਜਰਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦੀ ਹੈ ਕਣਕ, ਮੈਂ ਸਾਰੀ ਇੱਥੇ ਡੰਪ ਕਰਾਂ, ਕਿਉਂਕਿ ਇੱਕ ਸੌ ਚਾਲੀ ਕਰੋੜ ਨੇ।
ਜੀ,
ਇਹ ਚਾਹੁੰਦੇ ਨੇ ਵੀ ਜੇ ਇੱਥੇ ਡੰਪ ਕੀਤਾ, ਸਾਡੇ ਤਾਂ ਕਿਸਾਨ ਮਰ ਜਾਣਗੇ।
ਹਾਂ
ਤੋ ਇਹਨਾਂ ਦਾ ਆਪਸ ਵਿੱਚ ਨਹੀਂ ਬਣੀ।
ਹੂੰ
ਉਹ ਸਜ਼ਾ ਦੇ ਰਿਹਾ ਉਦੋਂ ਤੋਂ ਲੈ ਕੇ ਹਿੰਦੁਸਤਾਨ ਨੂੰ, ਮੋਦੀ ਸਾਹਿਬ ਨੂੰ। ਲੜਾਈ ਤਾਂ ਉਹਦੀ ਹਿੰਦੁਸਤਾਨ ਨਾਲ ਹੈ, ਪਨਿਸ਼ਮੈਂਟ ਤਕਰੀਬਨ ਪੰਜਾਬੀਆਂ ਨੂੰ ਹੋ ਰਹੀ ਹੈ ਜਾਂ ਸਿੱਖਾਂ ਨੂੰ ਜ਼ਿਆਦਾ ਤੌਰ ਤੇ ਹੋ ਰਹੀ ਹੈ, ਕਿਉਂਕਿ ਅਸੀਂ ਇੱਕ ਵਿਲੱਖਣ ਆ, ਅਸੀਂ ਦੂਰੋਂ ਨਜ਼ਰ ਆਉਂਦੇ ਹਾਂ।
ਜੀ ਹੂੰ
ਔਰ ਉਹਨਾਂ ਨੇ ਚੁੱਕ ਕੇ ਬਿਆਨ ਦਿੱਤਾ ਵੀ ਇਹ ਵੀ ਹਿੰਦੁਸਤਾਨ ਦਾ ਹਿੱਸਾ ਨੇ ਤੇ ਇਹਨਾਂ ਨੂੰ ਵੀ ਟਾਰਗੇਟ ਕਰੋ, ਵੀ ਜ਼ਿਆਦਾ ਕਲੀਨ ਸ਼ੇਵ ਹੁੰਦੇ ਤਾਂ ਸਾਡੀ ਫੌਜ ਤੁਹਾਨੂੰ ਭਰਤੀ ਨਹੀਂ ਕਰਾਂਗੇ।
ਹਾਂ
ਬੇਅੰਤ ਸਿੰਘ ਜੀ, ਮੇਰਾ ਆਪਣਾ ਮੰਨਣਾ ਹੈ ਕਿ ਸਿੱਖਾਂ ਨੂੰ ਅਮਰੀਕਨ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੀਦਾ,
ਜੀ ਜੀ
ਕਿਉਂਕਿ ਇਹ ਜਿਹੜੀ ਅਮਰੀਕਨ ਨੇ ਨਾ, ਇਹਨਾਂ ਨੂੰ ਤੁਸੀਂ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜ਼ਾਲਮ ਬੰਦੇ ਨੇ।
ਹੂੰ ਹੂੰ
ਇਹਨਾਂ ਨੇ ਦੁਨੀਆ ਨੂੰ ਕਦੀ ਵੀ ਪੀਸਫੁਲੀ ਰਹਿਣ ਨਹੀਂ ਦਿੱਤਾ। ਇਹ ਵਰਲਡ ਪਾਵਰ ਤੱਕ ਹੀ ਬਣੇ ਨੇ।
ਹੂੰ
ਇਹ ਗੁੰਡਾਗਰਦੀ ਇਹਨਾਂ ਨੇ ਪੂਰੀ ਫੈਲਾਈ ਹੋਈ ਹੈ ਤੇ ਜਿਵੇਂ ਇਹਨਾਂ ਨੇ ਇਜ਼ਰਾਈਲ ਦੀ ਮਦਦ ਕਰ ਰਹੇ ਨੇ ਤੇ ਸੱਠ ਸੱਤਰ ਹਜ਼ਾਰ ਬੱਚੇ, ਬੁੱਢੀਆਂ, ਬੰਦੇ ਮਾਰਤੇ ਉੱਥੇ ਗਾਜ਼ਾ ਦੇ ਵਿੱਚ।
ਹੂੰ
ਔਰ ਜਿਸ ਤਰ੍ਹਾਂ ਸਾਰਾ ਸ਼ਹਿਰ ਉਹਨਾਂ ਦਾ ਢਾਹ ਢੇਰੀ ਕੀਤਾ, ਵੀਹ ਪੱਚੀ ਲੱਖ ਬੰਦੇ ਬਾਹਰ ਭਜਾਤੇ, ਦਸ ਲੱਖ ਗਾਜ਼ਾ ਤੇ ਹੋਰ ਇੱਧਰੋਂ ਭਜਾਤੇ, ਇੰਨਾ ਅਤਿਆਚਾਰ ਕਰ ਰਹੇ ਨੇ ਔਰ ਉਸ ਅਤਿਆਚਾਰੀ ਫੌਜ ਦਾ ਸਿੱਖ ਹਿੱਸਾ ਦਾ ਸਿੱਖ ਹਿੱਸੇਦਾਰ ਹੋ ਹੀ ਨਹੀਂ ਸਕਦਾ।
ਜੀ ਹੂੰ ਹੂੰ ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਗੈਸਟ ਨੇ ਸਾਡੇ ਕੈਪਟਨ ਚੰਨਣ ਸਿੰਘ ਜੀ ਸਿੱਧੂ। ਪਿਛਲੇ ਦਿਨੀ ਟਰੰਪ ਵੱਲੋਂ ਇੱਕ ਬਹੁਤ ਵੱਡਾ ਬਿਆਨ ਆਇਆ ਕਿ ਜਿਨ੍ਹਾਂ ਨੇ ਵੀ ਆਰਮੀ 'ਚ ਭਰਤੀ ਹੋਣਾ ਹੈ, ਖਾਸ ਕਰਕੇ ਸਿੱਖ, ਉਹਨਾਂ ਨੂੰ ਕਲੀਨ ਸ਼ੇਵ ਹੋਣਾ ਪਏਗਾ, ਕੇਸ ਕਤਲ ਕਰਵਾਉਣੇ ਪੈਣਗੇ। ਔਰ ਇਹ ਜਿਹੜਾ ਬਿਆਨ ਹੈ, ਸਿੱਖੀ ਤੇ ਸਿੱਧਾ ਅਟੈਕ ਹੈ। ਵੈਸੇ ਵੀ ਟਰੰਪ ਵੱਲੋਂ ਜਹਾਜ਼ ਭਰ ਭਰ ਕੇ ਪਿਛਲੇ ਦਿਨੀ ਬਿਆਸੀ ਸਾਲ ਦੀ ਬਜ਼ੁਰਗ ਔਰਤ ਨੂੰ ਪੰਜਾਬ ਵਿੱਚ ਹੱਥ ਬੰਨ੍ਹ ਕੇ, ਹੱਥ ਕੜੀਆਂ ਲਾ ਕੇ ਭੇਜ ਦਿੱਤਾ ਗਿਆ ਵਾ। ਔਰ ਇਹ ਜਿਹੜਾ ਹਾਲਾਤ ਇਸ ਵਕਤ ਇੰਡੀਆ ਤੇ ਭਾਰਤ ਦੇ ਚੱਲ ਰਹੇ ਆ, ਸਬੰਧ ਇਹਨਾਂ ਦੇ ਵਿਗੜੇ ਆ, ਨੁਕਸਾਨ ਕਿਹਨਾਂ ਦਾ ਹੋ ਰਿਹਾ ਔਰ ਇਹ ਜਿਹੜਾ ਬਿਆਨ ਹੈ, ਇਹ ਸਿੱਖਾਂ ਦੇ ਲਈ ਕਿੰਨਾ ਖਤਰਨਾਕ ਹੋਵੇਗਾ, ਗੱਲਬਾਤ ਕਰਦੇ ਆ। ਸਾਡੇ ਅੱਜ ਦੇ ਗੈਸਟ ਨੇ ਕੈਪਟਨ ਚੰਨਣ ਸਿੰਘ ਸਿੱਧੂ ਜੀ। ਕੈਪਟਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਅੰਤ ਸਿੰਘ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਿਆਨ ਟਰੰਪ ਵੱਲੋਂ ਆਇਆ ਵਾ, ਬੜਾ ਚਿੰਤਾਜਨਕ ਹੈ ਔਰ ਐਂ ਲੱਗਦਾ ਵੀ ਜਿਵੇਂ ਸਿੱਖੀ ਤੇ ਸਿੱਧਾ ਅਟੈਕ ਹੋਇਆ ਹੋਵੇ।
ਦੇਖੋ, ਹੈ ਤਾਂ ਸਿੱਖੀ ਦੇ ਅਟੈਕ ਸਿੱਧਾ, ਲੇਕਿਨ ਜਦੋਂ ਦੇ ਭਾਰਤ ਦੇ ਸਬੰਧ ਇਹ ਇਹ ਇਹਨਾਂ ਨੇ ਉਹਦੀ ਇਹ ਨਹੀਂ ਮੰਨੀ, ਟੈਰਿਫ ਦੇ ਉੱਤੇ ਵੀ ਜਿਹੜਾ ਰੌਲਾ ਹੈ, ਐਕਸਪੋਰਟ ਦੇ ਉੱਤੇ ਰੌਲਾ, ਉਹ ਚਾਹੁੰਦਾ ਹੈ ਕਿ ਜਿੰਨਾ ਮੇਰਾ ਐਗਰੀਕਲਚਰ ਦਾ ਹੈ ਇੱਥੇ ਮਾਲ, ਗੁਦਾਮ, ਮੱਕੀ, ਬਾਜਰਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦੀ ਹੈ ਕਣਕ, ਮੈਂ ਸਾਰੀ ਇੱਥੇ ਡੰਪ ਕਰਾਂ, ਕਿਉਂਕਿ ਇੱਕ ਸੌ ਚਾਲੀ ਕਰੋੜ ਨੇ।
ਜੀ।
ਇਹ ਚਾਹੁੰਦੇ ਨੇ ਵੀ ਜੇ ਇੱਥੇ ਡੰਪ ਕੀਤਾ, ਸਾਡੇ ਤਾਂ ਕਿਸਾਨ ਮਰ ਜਾਣਗੇ।
ਹਾਂ
ਤੋ ਇਹਨਾਂ ਦਾ ਆਪਸ ਵਿੱਚ ਨਹੀਂ ਬਣੀ।
ਹੂੰ
ਉਹ ਸਜ਼ਾ ਦੇ ਰਿਹਾ ਉਦੋਂ ਤੋਂ ਲੈ ਕੇ ਹਿੰਦੁਸਤਾਨ ਨੂੰ, ਮੋਦੀ ਸਾਹਿਬ ਨੂੰ, ਔਰ ਕੋਈ ਨਾ ਕੋਈ ਨਵਾਂ ਕਾਨੂੰਨ ਕੱਢ ਦਿੰਦਾ।
ਹੂੰ ਹੂੰ
ਕਦੇ ਤਾਂ ਬੀ ਵਨ ਵੀਜ਼ੇ ਵਾਲੇ ਕਰਤੇ, ਪਹਿਲਾਂ ਤਾਂ ਸਾਡੇ ਸਾਰੇ ਫੜ ਕੇ ਭੇਜਤੇ, ਸਾਰੇ ਜਹਾਜ਼ ਭਰ ਕੇ ਸਿੱਖ ਹੀ ਉੱਥੇ ਲੈਂਡ ਕਰਤੇ। ਔਰ ਫਿਰ ਇੰਨੇ ਵੀ ਬੇਵਕੂਫ ਕੋਈ ਅਨਸਿਵਲਾਈਜ਼ ਲੋਕ ਹੋ ਸਕਦੇ ਆ ਕਿ ਉਹਨਾਂ ਨੂੰ ਜਹਾਜ਼ ਦੇ ਵਿੱਚ ਪਿੱਛੋਂ ਹੱਥਕੜੀਆਂ ਲਿਆ ਕੇ ਲਾ ਰਹੇ, ਪਿੱਛੇ ਬੰਨ੍ਹ ਕੇ ਲਿਆ ਰਹੇ ਔਰ ਇੱਥੇ ਲਿਆ ਕੇ ਖੋਲ ਰਹੇ ਆ, ਔਰ ਅਸੀਂ ਕੋਈ ਐਕਸ਼ਨ ਹੀ ਨਹੀਂ ਲੈ ਰਹੇ, ਅਸੀਂ ਰਿਪਰੈਜ਼ੈਂਟ ਵੀ ਨਹੀਂ ਕਰ ਰਹੇ, ਅਸੀਂ ਉਹਦੇ ਵਾਸਤੇ ਕੋਈ ਡੈਮੋਨਸਟ੍ਰੇਸ਼ਨ ਵੀ ਨਹੀਂ ਕਰ ਰਹੇ, ਅਸੀਂ ਆਰਾਮ ਨਾਲ ਐਕਸੈਪਟ ਕਰ ਰਹੇ ਹਾਂ।
ਜੀ। ਹੂੰ ਹੂੰ ਜਹਾਜ਼ ਵਿੱਚ ਕੀ ਕਿੱਥੋਂ ਭੱਜਣਗੇ ਉਹ? ਜੀ।
ਤੋ ਲੜਾਈ ਤਾਂ ਹੁੰਦੀ ਹਿੰਦੁਸਤਾਨ ਨਾਲ ਹੈ, ਪਨਿਸ਼ਮੈਂਟ ਤਕਰੀਬਨ ਪੰਜਾਬੀਆਂ ਨੂੰ ਹੋ ਰਹੀ ਹੈ ਜਾਂ ਸਿੱਖਾਂ ਨੂੰ ਜ਼ਿਆਦਾ ਤੌਰ ਤੇ ਹੋ ਰਹੀ ਹੈ, ਕਿਉਂਕਿ ਅਸੀਂ ਇੱਕ ਵਿਲੱਖਣ ਆ, ਅਸੀਂ ਦੂਰੋਂ ਨਜ਼ਰ ਆਉਂਦੇ ਹਾਂ।
ਜੀ। ਹੂੰ
ਔਰ ਉਹਨਾਂ ਨੇ ਚੁੱਕ ਕੇ ਬਿਆਨ ਦਿੱਤਾ ਵੀ ਇਹ ਵੀ ਹਿੰਦੁਸਤਾਨ ਦਾ ਹਿੱਸਾ ਨੇ ਤੇ ਇਹਨਾਂ ਨੂੰ ਵੀ ਟਾਰਗੇਟ ਕਰੋ ਵੀ ਜ਼ਿਆਦਾ ਕਲੀਨ ਸ਼ੇਵ ਹੋ ਤਾਂ ਸਾਡੀ ਫੌਜ ਤੁਹਾਨੂੰ ਭਰਤੀ ਨਹੀਂ ਕਰਾਂਗੇ।
ਹਾਂ
ਗਿਆਨੀ ਸਿੰਘ ਜੀ, ਮੇਰਾ ਆਪਣਾ ਮੰਨਣਾ ਹੈ ਕਿ ਸਿੱਖਾਂ ਨੂੰ ਅਮਰੀਕਨ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੀਦਾ,
ਜੀ ਜੀ।
ਕਿਉਂਕਿ ਇਹ ਜਿਹੜੀ ਅਮਰੀਕਨ ਨੇ ਨਾ, ਇਹਨਾਂ ਨੂੰ ਤੁਸੀਂ ਮਤਲਬ ਕੀ ਆਪਾਂ ਕਹਿ ਸਕਦੇ ਹਾਂ ਕਿ ਜ਼ਾਲਮ ਬੰਦੇ ਨੇ।
ਹੂੰ ਹੂੰ
ਇਹਨਾਂ ਨੇ ਦੁਨੀਆ ਨੂੰ ਕਦੀ ਵੀ ਪੀਸਫੁਲੀ ਰਹਿਣ ਨਹੀਂ ਦਿੱਤਾ, ਵਰਲਡ ਪਾਵਰ ਤੱਕ ਹੀ ਬਣੇ ਨੇ।
ਹੂੰ
ਇਹ ਗੁੰਡਾਗਰਦੀ ਇਹਨਾਂ ਨੇ ਪੂਰੀ ਫੈਲਾਈ ਹੋਈ ਹੈ ਤੇ ਜਿਵੇਂ ਇਹਨਾਂ ਨੇ ਇਜ਼ਰਾਈਲ ਦੀ ਮਦਦ ਕਰ ਰਹੇ ਨੇ ਤੇ ਸੱਠ ਸੱਤਰ ਹਜ਼ਾਰ ਬੱਚੇ, ਬੁੱਢੀਆਂ, ਬੰਦੇ ਮਾਰਤੇ ਉੱਥੇ ਗਾਜ਼ਾ ਦੇ ਵਿੱਚ।
ਹੂੰ
ਔਰ ਜਿਸ ਤਰ੍ਹਾਂ ਸਾਰਾ ਸ਼ਹਿਰ ਹੀ ਉਹਨਾਂ ਦਾ ਢਾਹ ਢੇਰੀ ਕੀਤਾ, ਵੀਹ ਪੱਚੀ ਲੱਖ ਬੰਦੇ ਬਾਹਰ ਭਜਾਤੇ, ਦਸ ਲੱਖ ਗਾਜ਼ਾ ਤੇ ਹੋਰ ਇੱਧਰੋਂ ਭਜਾਤੇ, ਇੰਨਾ ਅਤਿਆਚਾਰ ਕਰ ਰਹੇ ਨੇ ਔਰ ਉਸ ਅਤਿਆਚਾਰੀ ਫੌਜ ਦਾ ਸਿੱਖ ਹਿੱਸਾਦਾਰ ਸਿੱਖ ਹਿੱਸੇਦਾਰ ਹੋ ਹੀ ਨਹੀਂ ਸਕਦੇ।
ਜੀ। ਹੂੰ ਹੂੰ ਸਿੱਖ ਅਤਿਆਚਾਰ ਤਾਂ ਹੈ ਨਹੀਂ, ਸਿੱਖ ਤੇ ਹਿਊਮਨ ਰਾਈਟ।
ਸਿੱਖ ਤਾਂ ਅਤਿਆਚਾਰ ਦੇ ਖਿਲਾਫ ਨੇ।
ਹੂੰ
ਤੇ ਚੰਗਾ ਹੋਇਆ ਜੇ ਇਹਨਾਂ ਨੇ ਕਹਿਤਾ ਵੀ ਸਾਡੀ ਫੌਜ 'ਚ ਨਹੀਂ, ਪਰ ਅਸੀਂ ਤਾਂ ਤੁਹਾਡੀ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੁੰਦੇ।
ਹੂੰ
ਅਸੀਂ ਭਰਤੀ ਹੋਣਾ ਤੇ ਅਸੀਂ ਫਰਾਂਸ ਦੀ ਫੌਜ 'ਚ ਹੋਵਾਂਗੇ, ਜਿਹੜਾ ਸਾਡਾ ਸਤਿਕਾਰ ਕਰਦੇ ਨੇ। ਅਜੇ ਤੱਕ ਉਹਨਾਂ ਸਾਡੇ ਉੱਤੇ ਬੁੱਤ ਲਗਾਏ ਹੋਏ ਨੇ, ਪਰ ਤਾਂ ਅਸੀਂ ਇੰਗਲੈਂਡ ਦੀ ਫੌਜ 'ਚ ਹੋਵਾਂਗੇ, ਜਿਨ੍ਹਾਂ ਦੇ ਥੱਲੇ ਅਸੀਂ ਦੋ ਲੜਾਈਆਂ ਲੜੀਆਂ।
ਹੂੰ
ਚਾਰ ਲੱਖ ਸਾਡੇ ਫੌਜੀ ਜਿਹੜੇ ਨੇ ਪੰਜਾਬ ਦੇ ਵਿੱਚ, ਚਾਰ ਲੱਖ ਸਿੱਖਾਂ ਨੇ ਹਿੱਸਾ ਲਿਆ, ਤੇ ਅਸੀਂ ਉਹਨਾਂ ਨਾਲ ਲੜਾਂਗੇ।
ਜੀ। ਜੀ।
ਸਾਨੂੰ ਪਤਾ ਹੈ ਕਿ ਵਰਲਡ ਦੇ ਵਿੱਚ ਜ਼ਰੂਰਤ ਪੈਣੀ ਹੈ, ਲੜਾਈਆਂ ਬਹੁਤ ਅੱਗੇ ਵਧਣੀਆਂ ਹੈ, ਹੋਰ ਹੋਣੀਆਂ ਹੈ, ਤੇ ਉਹਦੇ 'ਚ ਤੁਸੀਂ ਤਾਂ ਲੱਭਦੇ ਫਿਰੋਗੇ ਸਾਨੂੰ, ਤੁਸੀਂ ਤਾਂ ਸਾਡੇ ਪਿੱਛੇ ਪਿੱਛੇ ਫਿਰੋਗੇ।
ਹੂੰ
ਤੇ ਅਸੀਂ ਤੁਹਾਡੇ ਵਰਗੇ ਤੁਹਾਡੇ ਅੱਗੇ
ਜਦੋਂ ਜਦੋਂ ਸਿੱਖ ਵਰਲਡ ਵਾਰ ਜਦੋਂ ਵਰਲਡ ਵਾਰ ਹੋਣ ਲੱਗੀ ਹੈ, ਅੰਗਰੇਜ਼ਾਂ ਨੇ ਸਾਨੂੰ ਆਫਰ ਕੀਤੀ ਵੀ ਲੋਅਰ ਟੋਪ ਪਹਿਨ ਲਓ, ਇਹ ਕਲੀਨ ਸ਼ੇਵ ਦੀਆਂ ਗੱਲਾਂ ਕਰਦੇ ਆ।
ਹਾਂ।
ਤੇ ਸਿੱਖਾਂ ਨੇ ਕਹਿ ਦਿੱਤਾ ਵੀ ਅਸੀਂ ਲਿਖ ਕੇ ਦਿੰਦੇ ਆ, ਸਾਡੇ ਸਿਰ 'ਚ ਗੋਲੀ ਵੱਜਣ ਨਾਲ ਜਾਂ ਗੋਲਾ ਵੱਜਣ ਦੇ ਨਾਲ ਕੋਈ ਵੀ ਸਿੱਖ ਦੀ ਮੌਤ ਹੋ ਜਾਂਦੀ ਹੈ ਤੇ ਅਸੀਂ ਤੁਹਾਡੇ ਕੋਲ ਕਲੇਮ ਨਹੀਂ ਲਵਾਂਗੇ। ਤੇ ਸਿੱਖਾਂ ਦੀ ਇੰਨੀ ਬਹਾਦਰੀ ਹੈ ਵੀ ਅੱਜ ਸਿੱਖਾਂ ਨੂੰ, ਉਹਨਾਂ ਸਿੱਖਾਂ ਨੂੰ ਕਿਹਾ ਜਾਂਦਾ ਤੁਸੀਂ ਪੱਗਾਂ ਲਾਹ ਕੇ ਕਲੀਨ ਸ਼ੇਵ ਹੋਵੇ ਸਾਡੀ ਆਰਮੀ 'ਚ ਭਰਤੀ ਹੋ ਸਕਦੇ ਹੋ।
ਹਾਂ
ਸਿੱਖ ਤੇ ਮੌਤ ਦੇ ਸਾਹਮਣੇ ਵੀ ਖੜੇ ਹੋ ਕੇ ਕਹਿੰਦੇ ਵੀ ਸਾਨੂੰ ਮੌਕਾ ਆ ਜਾਵੇ ਅਸੀਂ ਤਾਂ ਵੀ ਕਲੇਮ ਨਹੀਂ ਕਰਦੇ।
ਜੇ ਫਿਰ ਸਾਡਾ ਤਾਂ ਧਰਮ ਹੈ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਪਾਲੇ ਸਿੱਖ ਹਾਂ, ਅਸੀਂ ਤਾਂ ਉਹਨਾਂ ਦਾ ਹੁਕਮ ਮੰਨਣਾ, ਅਸੀਂ ਇਹਨਾਂ ਦਾ ਅਮਰੀਕਨਾਂ ਦਾ ਹੁਕਮ ਥੋੜ੍ਹੀ ਮੰਨਣਾ।
ਜੀ। ਹੂੰ
ਅਸੀਂ ਤਾਂ ਅਸੀਂ ਦਾੜ੍ਹੀ ਕਿਵੇਂ ਕੱਟ ਕੇ ਫਿਰ ਸਿੱਖ ਹੀ ਕਾਹਦਾ ਰਹਿ ਗਿਆ? ਜੇ ਅਸੀਂ ਤੁਹਾਡੇ ਵਰਗੇ ਗੋਲ ਮੋਲ ਜੇ ਹੋ ਗਏ ਤੇ ਫਿਰ ਸਿੱਖ ਕਿੱਥੋਂ ਹੋ ਗਿਆ?
ਸਿੱਖਾਂ ਦਾ ਰਹਿ ਗਿਆ। ਹੂੰ ਹੂੰ ਸਾਡੀ ਵੱਖਰੀ ਇੱਕ ਨਿਆਰੀ ਕੌਮ ਆ।
ਸਿੱਖ ਤਾਂ ਖਤਮ ਹੀ ਹੋ ਗਿਆ ਨਾ। ਸਾਡੀ ਇੱਕ ਨਿਆਰੀ ਕੌਮ ਹੈ, ਸਾਡੀ ਇੱਕ ਨਿਆਰੀ ਡਰੈਸ ਹੈ, ਅਸੀਂ ਪੰਜ ਕਕਾਰ ਨੇ ਸਾਡਾ, ਅਸੀਂ ਓਰੀਜਨਲ ਹਾਂ। ਜੋ ਬੰਦਾ ਓਰੀਜਨਲ ਪੈਦਾ ਹੁੰਦਾ ਹੈ ਉਹ ਅਸੀਂ ਸਭ ਕੁਝ ਰੱਖਦੇ ਹਾਂ।
ਜੀ ਜੀ ਹੂੰ ਜੀ ਬਿਲਕੁਲ।
ਹਾਂਜੀ, ਤਾਂ ਹੀ ਸਾਡੇ ਭਰਵੱਟੇ ਕੱਟਣੇ ਮਨਾ, ਇਹ ਕਰਨੇ ਮਨਾ, ਫਲਾਣਾ ਕਰਨਾ, ਹਰ ਚੀਜ਼ ਸਾਡੀ ਮਨਾ ਕਿ ਓਰੀਜਨਲ ਹੋਣਾ ਚਾਹੀਦਾ ਜੋ ਤੁਹਾਨੂੰ ਰੱਬ ਨੇ ਪੈਦਾ ਕੀਤਾ।
ਜੀ ਬਿਲਕੁਲ।
ਇਹ ਸਾਨੂੰ ਇੱਕ ਨਵਾਂ ਹੀ ਪਾਠ ਪੜ੍ਹਾਉਣ ਲੱਗੇ ਹੈ ਕਿ ਤੁਸੀਂ, ਅਸੀਂ ਤਾਂ ਬਈ ਤੁਹਾਡੀ ਫੌਜ 'ਚ ਭਰਤੀ ਹੀ ਨਹੀਂ ਹੁੰਦੇ, ਕਿਉਂ ਅਸੀਂ ਇਹਨਾਂ ਦੀ ਫੌਜ 'ਚ ਭਰਤੀ ਹੋਈਏ?
ਹੂੰ ਜੀ ਬਿਲਕੁਲ।
ਤੁਸੀਂ ਲੜ ਲਓ, ਜਦੋਂ ਤੁਹਾਨੂੰ ਵਰਲਡ ਵਾਰ ਲੜਨੀ ਪਏਗੀ ਤੁਸੀਂ ਸਾਡੇ ਤੋਂ ਬਿਨਾਂ ਹੀ ਲੜ ਲਿਆ ਜੀ।
ਹੂੰ
ਇਸ ਕਰਕੇ ਵੈਸੇ ਬਹੁਤ ਵੱਡਾ ਸਾਡੇ ਤੇ ਅਟੈਕ ਹੈ, ਧਰਮ, ਸਾਡੇ ਧਰਮ ਤੇ ਅਟੈਕ ਹੈ। ਔਰ ਦੇਖੋ ਇਹ ਅਟੈਕ ਹੋਇਆ ਨਾ ਤੁਹਾਡੇ ਕਿਸੇ ਫੋਰਨ ਮਿਨਿਸਟਰ ਨੇ, ਨਾ ਤੁਹਾਡੇ ਕਿਸੇ ਪ੍ਰਾਈਮ ਮਿਨਿਸਟਰ ਨੇ ਬਿਲਕੁਲ ਇਹਨੂੰ ਕੰਡੈਮ ਨਹੀਂ ਕੀਤਾ ਔਰ ਇਹਦੇ ਬਰਖਲਾਫ ਕੋਈ ਆਵਾਜ਼ ਨਹੀਂ ਉਠਾਈ ਕਿ ਬਈ ਇਹ ਤੁਸੀਂ ਸਾਨੂੰ ਤਾਂ ਅਟੈਕ ਕਰੋ ਹੀ ਕਰੋ, ਕੋਈ ਗੱਲ ਨਹੀਂ, ਤੇ ਤੁਸੀਂ ਧਰਮਾਂ ਤੇ ਅਟੈਕ ਕਰਨੇ ਸ਼ੁਰੂ ਕਰਤੇ ਤੇ ਸਾਨੂੰ ਕਹਿੰਦੇ ਵੀ ਕ੍ਰਿਸਚਨ ਨੂੰ ਤੁਸੀਂ
ਹੂੰ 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 ਧਰਮ ਅਟੈਕ ਕਰਨਾ ਜਾਂ ਫਿਰ ਜਾਂ ਇਹ ਸਿੱਧਾ ਬਿਆਨ ਦਿੰਦੇ ਵੀ ਅਸੀਂ ਆਰਮੀ, ਇੰਡੀਅਨ ਆਰਮੀ ਨੂੰ ਆਹ ਕੰਡੀਸ਼ਨਾਂ ਲਾ ਕੇ ਭਰਤੀ ਕਰਾਂਗੇ ਇੰਡੀਅਨ ਲੋਕਾਂ ਨੂੰ। ਇਹਨਾਂ ਨੇ ਸਿੱਖਾਂ ਨੂੰ ਕਹਿਤਾ ਵੀ ਕਲੀਨ ਸ਼ੇਵ ਹੋਵੋ, ਦਾੜੀ ਕੇਸ ਕਤਲ ਕਰਾਓ ਤਾਂ ਭਰਤੀ ਹੋਣਗੇ। ਸਿੱਧੇ ਅਟੈਕ, ਸਿੱਖੀ ਦੇ ਅਟੈਕ ਹੋ ਗਿਆ ਇੱਕ ਹਿਸਾਬ ਦਾ, ਧਰਮ ਦੇ ਅਟੈਕ ਹੈ।
ਧਰਮ ਤੇ ਅਟੈਕ ਹੈ। ਪਤਾ ਨਹੀਂ ਉਹਨਾਂ ਨੂੰ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਸਾਡਾ ਰਿਲੀਜਨ ਹੈ, ਇਹ ਤੇਰੇ ਵਰਗੇ ਕੁੱਕੜ ਥੋੜ੍ਹੀਆਂ ਅਸੀਂ ਵੀ ਵਾਲ ਕਟਾ ਦਾਂਗੇ ਤੇਰੇ ਫੌਜ 'ਚ ਭਰਤੀ ਹੋਣ ਵਾਸਤੇ।
ਹੂੰ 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 ਬਿਲਕੁਲ ਬਿਲਕੁਲ।
ਇਹਦੇ ਤਾਂ ਸਾਡੇ ਬੰਦ ਬੰਦ ਕੱਟੇ ਗਏ ਨਹੀਂ ਕਟਵਾਏ ਤੇ ਤੂੰ ਕੀ ਲੈਣਾ?
ਹੂੰ ਸਾਰਾ ਗੜੀ ਦਾ ਕਿੰਨਾ ਵੱਡਾ ਇਤਿਹਾਸ ਹੈ।
ਹਾਂ,
ਦਸ ਇੱਕੀ ਸਿੱਖਾਂ ਨੇ ਪੰਜ ਲੱਖ ਫੌਜ ਨੂੰ ਘੇਰ ਕੇ ਰੱਖਿਆ, ਦਸ ਲੱਖ ਫੌਜ ਨੂੰ
ਦਸ ਲੱਖ ਨੂੰ ਦਸ ਲੱਖ ਅਫਗਾਨੀਆਂ ਨੂੰ ਚਾਰ ਪੰਜ ਦਿਨ ਨੇੜੇ ਨਹੀਂ ਆਉਣ ਦਿੱਤਾ ਔਰ ਪੰਜ ਸੌ ਅਫਗਾਨੀ ਮਾਰਤੇ।
ਹੂੰ ਮਾਰਤੇ।
ਤੇ ਸਾਡਾ ਉਹ ਇਤਿਹਾਸ ਹੈ। ਤੇ ਸਾਡੇ ਬ੍ਰਿਟਿਸ਼ ਅਜੇ ਵੀ ਸਾਰਾਗੜ੍ਹੀ ਦੀ ਲੜਾਈ ਦੇ ਉੱਤੇ ਹਰ ਸਾਲ ਅੰਗਰੇਜ਼ ਫੌਜ ਜਾ ਕੇ, ਬ੍ਰਿਟਿਸ਼ ਫੌਜ ਜਾ ਕੇ ਉੱਥੇ ਸਜਦਾ ਕਰਦੀ, ਸਲਾਮੀ ਦਿੰਦੀ ਹੈ।
ਅੰਗਰੇਜ਼ ਉੱਥੇ ਜਾ ਕੇ ਹੁਣ ਵੀ ਸਜਦਾ ਕਰਦੇ ਆ, ਸਲਾਮੀ ਦਿੰਦੇ ਆ।
ਤੂੰ ਹੈਗੀ ਚੀਜ਼ ਹੈ।
ਹੂੰ
ਪਾਗਲ ਜਿਹਾ ਬੰਦਾ ਇਹਨੂੰ ਇਹਨਾਂ ਨੇ ਕਰ ਲਿਆ। ਇਹ ਇਹ ਕੱਟੜਪਨਾ ਤੋਂ ਵਿੱਚੋਂ ਆਇਆ ਅੰਗਰੇਜ਼ਾਂ ਦੇ ਵਿੱਚੋਂ ਨਾ, ਇਹਨੂੰ ਬਾਕੀਆਂ ਨਾਲ
ਇਹ ਜਿੱਤੇ ਹੀ ਮੈਨੂੰ ਲੱਗਦਾ ਜਿਹੜਾ ਟਰੰਪ ਆ, ਇਹ ਹਿੰਸਾ ਅੱਜ ਜਿੱਦਾਂ ਮੋਦੀ ਹੈ ਧਰਮ ਦੀ ਜਾਂ ਧਰਮ ਕਰਕੇ ਧਰਮ ਕਰ ਕਰਕੇ ਇਵੇਂ ਇਹ ਜਿੱਤਿਆ, ਕਿਉਂਕਿ ਸੋਚ ਇਹ ਆ ਵੀ ਅਸੀਂ ਤੇ ਆਪਣੇ ਬੰਦਿਆਂ ਨੂੰ ਉੱਤੇ ਚੱਕਣਾ।
ਕਿਹੜੇ ਆਪਣੇ ਨੂੰ ਉੱਪਰ ਚੱਕਦੇ? ਕਿਸੇ ਨੂੰ ਉੱਪਰ ਨਹੀਂ ਚੱਕਦੇ, ਸਾਰੇ ਇਹਦੇ ਤੋਂ ਦੁਖੀ ਨੇ, ਬੱਚਾ ਬੱਚਾ ਇਹਦੇ ਤੋਂ ਦੁਖੀ ਪਿਆ। ਉਹ ਚਲੋ ਕਰੇਗਾ ਸੋ ਭਰੇਗਾ। ਸਾਨੂੰ ਬਈ ਤੇਰੀ ਫੌਜ ਭਰਤੀ ਨਹੀਂ ਹੋਣਾ, ਤੂੰ ਤੇ ਜਿੱਥੋਂ ਲੱਭਣੀ ਲੱਭ ਲੈ।
ਬਿਲਕੁਲ।
ਅਸੀਂ ਲੱਗਦੇ ਤੇਰੀ ਫੌਜ ਭਰਤੀ ਹੋ ਗਈ।
ਸਿੱਖਾਂ ਨੂੰ ਬਾਈਕਾਟ ਕਰ ਦੇਣਾ ਚਾਹੀਦਾ। ਸਿੱਖ ਜੇ ਆਪਣਾ ਇਤਿਹਾਸ ਅਸੀਂ ਵੇਖਦੇ ਆ,
ਉਹ ਬਾਈਕਾਟ ਹੀ ਬਾਈਕਾਟ। ਸਿੱਖ ਕਲੀਨ ਸ਼ੇਵਨ ਹੋਵੇਗਾ ਤੇ ਜਾਏਗਾ ਨਾ।
ਨਹੀਂ ਹੋਊਗਾ।
ਤੇ ਫਿਰ ਸਾਡਾ ਤਾਂ ਬਾਈਕਾਟ ਹੀ ਬਾਈਕਾਟ, ਜਿੱਥੋਂ ਤੂੰ ਕਰਨਾ ਹੀ ਕਰ ਲੈ, ਜਾ, ਅਸੀਂ ਤੇਰੀ ਫੌਜ 'ਚ ਭਰਤੀ।
ਬਿਲਕੁਲ, ਇਹ ਆਪਣੇ ਆਪ 'ਚ ਇੱਕ ਬੜੀ ਵੱਡੀ ਗੱਲ ਹੋ ਜਾਂਦੀ ਹੈ।
ਹਾਂ।
ਜੀ, ਪਰ ਜਿਹੜਾ ਇਹੋ ਜਿਹੇ ਬਿਆਨ ਦੇ ਦਿੰਦੇ ਕੈਪਟਨ ਸਾਹਿਬ, ਮੇਰੇ ਹਿਸਾਬ ਨਾਲ ਇਹ ਕੋਈ ਜਾਂ ਤੇ ਭਾਰਤ ਵੱਲੋਂ ਇਹਨਾਂ ਨੂੰ ਕੋਈ ਇਲੈਕਸ਼ਨ ਦਿੱਤੀ ਜਾਂਦੀ ਹੈ ਵੀ ਤੁਸੀਂ ਇਹੋ ਜਿਹੇ ਬਿਆਨ ਦਿਓ, ਇਹਨਾਂ ਨੂੰ ਭਰਤੀ ਨਾ ਕਰੋ।
ਨਾ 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 ਨਾ, ਅਦਰ ਵੇ ਰਾਉਂਡ ਹੈ।
ਜੀ।
ਮੈਂ ਤੈਨੂੰ ਪਹਿਲਾਂ ਹੀ ਸਮਝਾ ਕੇ ਹਟਿਆ ਵੀ ਉਹ ਭਾਰਤ ਨਾਲ ਤਾਂ ਲੱਗਦਾ, ਉਹ ਭਾਰਤੀਆਂ ਨੂੰ ਸਜ਼ਾ ਦੇਣੀ ਚਾਹੁੰਦਾ।
ਅੱਛਾ, ਉਲਟਾ ਦੇ ਰਿਹਾ ਆਪਣੇ ਸਿੱਖਾਂ ਨੂੰ ਸਜ਼ਾ।
ਸਿੱਖਾਂ ਨੂੰ ਦੇ ਰਿਹਾ, ਪੰਜਾਬੀਆਂ ਨੂੰ ਦੇ ਰਿਹਾ। ਸਿਰਫ ਸਾਨੂੰ ਹੀ ਜਹਾਜ਼ ਭਰ ਕੇ ਇੱਥੇ ਅੰਮ੍ਰਿਤਸਰ ਲਾਇਆ ਸੀ।
ਹੂੰ ਆ ਬਿਆਸੀ ਸਾਲ ਦੀ ਇੱਕ ਬਜ਼ੁਰਗ ਔਰਤ ਨੂੰ ਜਿਹਨੇ ਉੱਥੇ ਸਾਲ ਦੀ।
ਬਹੱਤਰ ਸਾਲ ਦੀ, ਬਹੱਤਰ ਸਾਲ ਦੀ, ਜਿਹੜੀ ਬੱਤੀ ਸਾਲ ਦੀ ਉੱਥੇ ਰਹਿ ਰਹੀ ਹੈ, ਉਹ ਔਰਤ ਨੂੰ ਹੱਥਕੜੀਆਂ ਲਾ ਕੇ ਇੱਥੇ ਭੇਜਦਾ।
ਹਾਂ ਹੂੰ, ਕਮਾਲ।
ਉਹ ਐਡੇ ਵੱਡੇ ਮੂਰਖ ਬੰਦੇ। ਅਸਲ ਸਾਡੇ ਨੂੰ ਕੋਈ ਰਿਐਕਸ਼ਨ ਨਹੀਂ, ਸਾਡੀਆਂ ਸਰਕਾਰਾਂ ਨੂੰ ਕੋਈ ਰਿਐਕਸ਼ਨ ਨਹੀਂ।
ਹਾਂ ਇਹ ਇਹ ਬੜਾ ਵੱਡਾ ਸਵਾਲ।
ਮਨਮੋਹਨ ਸਿੰਘ ਦੇ ਟਾਈਮ ਤੇ ਇਹਨਾਂ ਨੇ ਸਾਡੀ ਇੱਕ ਡਿਪਟੀ ਸੀਗੀ ਆਪਣੀ ਉੱਥੋਂ ਦੀ ਐਮਬੈਸੀ ਦੀ, ਕੀ ਉਹਨੂੰ ਕਹਿੰਦੇ ਨੇ ਫੋਰਨ ਅਫੇਅਰ ਵਾਲੇ ਨੇ, ਉਹ ਡਿਪਟੀ ਸੀਗੀ।
ਹੂੰ। ਅੰਬੈਸਡਰ ਜੀ ਨੂੰ ਕਹਿ ਸਕਦੇ ਹਾਂ।
ਅੰਬੈਸਡਰ ਨਹੀਂ ਸੀ ਉਹ, ਉਹ ਥੱਲੇ ਉਹਦੇ ਸੀਗੀ, ਅੰਬੈਸਡਰ ਦੇ ਥੱਲੇ ਉਹਨੂੰ ਸਾਡੇ ਫੋਰਨ ਸਰਵਿਸ ਦੀ ਸੀ।
ਜੀ ਜੀ ਜੀ।
ਉਦੋਂ ਉਹਨਾਂ ਨੇ ਅਰੈਸਟ ਕਰ ਲਿਆ, ਅਰੈਸਟ ਕਰ ਲਿਆ। ਚਲੋ ਮਨਮੋਹਨ ਸਿੰਘ ਸੀਗਾ ਪ੍ਰਾਈਮ ਮਿਨਿਸਟਰ, ਉਹਨੇ ਠੋਕਤਾ। ਇਹਨਾਂ ਨੇ ਉਹਨੇ ਕੀ ਕੀਤਾ ਕਿ ਇਹਨਾਂ ਦੀ ਐਮਬੈਸੀ ਹੈ ਕਿ ਜਿੰਨੇ ਲਾਏ ਸੀ ਨਾ ਗਾਰਡ ਗੂਡ ਜੇ ਤੇ ਬੈਰੀਕੇਡ ਲਾਏ, ਸਭ ਜੇਸੀਬੀ ਭੇਜ ਕੇ ਚੁਕਾ ਕੇ ਉਹ ਮਾਰੇ।
ਅੱਛਾ, ਮਨਮੋਹਨ ਸਿੰਘ ਨੇ।
ਮਨਮੋਹਨ ਸਿੰਘ ਨੇ ਇਹਦੇ ਗਾਰਡ ਗੂਡ ਚੁਕਾ ਕੇ ਗਾਰਡ ਗੂਡ ਦੀ ਸਾਰੀ ਹਟਾ ਲਈ ਤੇ ਮਾਫੀ ਮੰਗ ਕੇ ਛੁੱਟੇ ਸੀ, ਮਾਫੀ ਮੰਗ ਕੇ।
ਅੱਛਾ। ਤੇ ਸਾਡੇ ਵਾਲੇ ਐਕਸ਼ਨ ਕੋਈ ਨਹੀਂ ਲੈ ਰਹੇ।
ਸਾਡੇ ਵਾਲੇ ਕੋਈ ਐਕਸ਼ਨ ਨਹੀਂ ਲੈ ਰਹੇ। ਮਨਮੋਹਨ ਸਿੰਘ ਜਿਹਨੂੰ ਆਪਾਂ ਸੌਫਟ ਬੰਦਾ ਕਹਿੰਦੇ, ਉਹਨੇ ਅਮਰੀਕਨ ਐਮਬੈਸੀ ਤੇ ਬੁਲਡੋਜ਼ਰ ਲਾਤਾ ਤੇ ਉਡਾ ਲਏ ਉਹਨਾਂ ਦੇ ਸਾਲੇ।
ਜੀ ਜੀ। ਹੂੰ।
ਇਹ ਕੀ ਮਾਮਲੇ ਲੱਗਦੇ, ਕਿਵੇਂ ਇਹਨਾਂ ਨੇ ਸਾਡੇ
ਦੇਖੋ ਪਾਵਰ ਹੈ, ਜਦੋਂ ਸਾਡੇ ਕੋਲ ਪਾਵਰ ਹੈ, ਅਸੀਂ ਆਪਣੇ ਦੇਸ਼ 'ਚ ਬੈਠੇ ਆ, ਸਾਡੇ ਦੇਸ਼ ਦੇ ਬੰਦਿਆਂ ਨੂੰ ਤੁਸੀਂ ਇੱਦਾਂ ਕਰ ਰਹੇ ਹੋ, ਹਰਾਸਮੈਂਟ ਕਰ ਰਹੇ ਹੋ। ਜੇ ਅਸੀਂ ਹੁਣ ਐਕਸ਼ਨ ਨਹੀਂ ਲੈ ਰਹੇ, ਇੱਕ ਜੇ ਆਪਣੀ ਹਿੰਦੁਸਤਾਨ ਗਵਰਨਮੈਂਟ ਐਕਸ਼ਨ ਨਹੀਂ ਲੈ ਰਹੀ, ਪੰਜਾਬ ਸਰਕਾਰ ਵੱਲੋਂ ਜਿਹੜੇ ਬੱਚੇ ਭਰ ਭਰ ਕੇ ਭੇਜੀ ਗਏ, ਕੋਈ ਬਿਆਨ ਨਹੀਂ ਗਾ।
ਦੇਖੋ, ਸਾਰੇ ਵਰਲਡ ਦੇ ਵਿੱਚ ਇਹਨਾਂ ਅਮਰੀਕਨਾਂ ਨੇ ਹੀ ਗਦਰ ਕੀਤੀ।
ਇਹਨਾਂ ਨੇ ਇਰਾਕ ਬਰਬਾਦ ਕੀਤਾ, ਲੀਬੀਆ ਕੀਤਾ, ਸੀਰੀਆ ਕੀਤਾ, ਈਰਾਨ 'ਤੇ ਫਾਇਰਿੰਗ ਕਰ ਰਹੇ ਨੇ, ਤੇ ਗਾਜ਼ਾ ਤਾਂ ਇਹਨਾਂ ਨੇ ਉਡਾ ਹੀ ਦਿੱਤਾ।
ਲੀਬੀਆ ਕੀਤਾ, ਗਾਜ਼ਾ। ਜੀ ਜੀ
ਕਹਿੰਦੇ ਅਸੀਂ ਇੱਕ ਨਵਾਂ ਗਾਜ਼ਾ ਬਣਾਵਾਂਗੇ, ਉੱਥੇ ਪਤਾ ਨਹੀਂ ਟਰੰਪ ਨਾਂ ਦਾ ਇਹ ਹੋਏਗਾ, ਫਲਾਣਾ ਹੋਏਗਾ। ਮਤਲਬ ਬੰਦਿਆਂ ਨੂੰ ਮਾਰ ਕੇ ਉਹਨਾਂ ਦੇ ਉੱਤੇ ਇਹ ਉਸਾਰਨਾ ਚਾਹੁੰਦੇ ਨੇ ਸੈਰਗਾਹਾਂ।
ਹਾਂ,
ਸੱਤਰ ਸੱਤਰ ਹਜ਼ਾਰ ਬੰਦਾ, ਬੱਚੇ ਬੁੜੀਆਂ ਮਾਰ ਕੇ ਇਹ ਸੈਰਗਾਹਾਂ ਬਣਾਉਣ ਨੂੰ ਕਰਦੇ।
ਰਾਈਟ,
ਇਹਨਾਂ ਦੀ ਫੌਜ ਫਿਰ ਅਸੀਂ ਕਿਉਂ ਭਰਤੀ ਹੋਣਾ?
ਨਹੀਂ ਹੋਣਾ ਚਾਹੀਦਾ। ਇਹ ਕਾਤਲ ਬੰਦਿਆਂ ਨਾਲ ਸਿੱਖਾਂ ਦਾ ਕੀ ਸੰਬੰਧ ਹੈ?
ਅਸੀਂ ਤਾਂ ਇਹਨਾਂ ਦੇ ਖਿਲਾਫ ਲੜਾਂਗੇ।
ਹੂੰ ਜੀ
ਹਾਂ, Sikh should fight against them.
ਜੀ। ਵੈਸੇ ਵੀ ਸਿੱਖਾਂ ਦਾ, ਕੈਪਟਨ ਸਾਹਿਬ ਦੀ ਗੱਲ ਬਿਲਕੁਲ ਵਾਜਬ ਹੈ ਜੀ। ਜਿਹੜਾ ਟਰੰਪ ਨੇ ਬਿਆਨ ਦਿੱਤਾ ਵੀ ਕੇਸ ਕਤਲ ਕਰਾ ਕੇ ਆਪਣਾ ਸਿਰ ਮੂੰਹ ਮੁਨਾ ਕੇ ਸਾਡੀ ਫੌਜ 'ਚ ਭਰਤੀ ਹੋਣ ਸਿੱਖ, ਇਹ ਬੜਾ ਵੱਡਾ ਧਰਮ ਤੇ ਹਮਲਾ ਵਾ ਔਰ ਸਿੱਖਾਂ ਦੇ ਖਿਲਾਫ ਆ। ਔਰ ਸਿੱਖ ਇਹਦੀ ਫੌਜ 'ਚ ਭਰਤੀ ਹੋਣਾ ਹੀ ਨਹੀਂ ਚਾਹੁੰਦੇ, ਕਿਉਂਕਿ ਸਿੱਖਾਂ ਨੂੰ ਨਹੀਂ ਚਾਹੀਦਾ। ਸਿੱਖ ਹੋਰ ਬੜੀਆਂ, ਕੈਨੇਡਾ ਦੀ ਆਰਮੀ ਹੈਗੀ ਹੈ, ਇੰਗਲੈਂਡ ਦੀ ਆਰਮੀ ਹੈਗੀ ਆ, ਫਰਾਂਸ ਦੀ ਆਰਮੀ ਹੈਗੀ ਆ, ਸਾਰਾਗੜ੍ਹੀ ਦਾ ਸਾਡਾ ਇਤਿਹਾਸ, ਉਹ ਅੱਜ ਵੀ ਆ ਕੇ ਉੱਥੇ ਹਰ ਸਾਲ ਜਿਹੜੇ ਹੈਗੇ ਆ ਉੱਥੇ ਸਲਾਮੀ ਦਿੰਦੇ ਆ ਔਰ ਸਾਡਾ ਸਤਿਕਾਰ ਕਰਦੇ ਆ। ਔਰ ਜੇ ਟਰੰਪ ਵਰਗੇ ਇਹ ਆਪਣੇ ਆਪ ਨੂੰ ਜਿਹੜੇ ਵਰਲਡ ਪਾਵਰ ਕਹਿੰਦੇ ਆ, ਜੇ ਇਹ ਲੋਕ ਸਾਡੀ ਗੱਲ ਨਹੀਂ ਮੰਨਣਾ ਚਾਹੁੰਦੇ ਤੇ ਫਿਰ ਸਾਨੂੰ ਇਹਨਾਂ ਤੋਂ ਬਿਲਕੁਲ ਹੀ ਬਾਈਕਾਟ ਕਰ ਲੈਣਾ ਚਾਹੀਦਾ ਵਾ। ਔਰ ਜਿਹੜੀ ਇੱਥੋਂ ਦੀ ਪੰਜਾਬ ਸਰਕਾਰ ਹੈ, ਕੋਈ ਇਹਨਾਂ ਨੂੰ ਵੀ ਆਪਣਾ ਦੂਤ ਭੇਜ ਕੇ ਗੱਲਬਾਤ ਕਰਨੀ ਚਾਹੀਦੀ ਹੈ ਕਿ ਸਿੱਖੀ ਸਾਡਾ ਰਿਲੀਜਨ ਹੈ, ਕੇਸ ਸਾਡੇ ਰਿਲੀਜਨ ਨੇ, ਇਹਨਾਂ ਤੇ ਅਟੈਕ ਕਰਨਾ ਇੱਕ ਧਰਮ ਤੇ ਅਟੈਕ ਆ। ਇਹੋ ਜਿਹਾ ਬਿਆਨ ਦੇਣ ਤੋਂ ਟਰੰਪ ਨੂੰ ਬਿਲਕੁਲ, ਉੱਥੋਂ ਦੇ ਜਿਹੜੇ ਰਾਜਦੂਤ ਬੈਠੇ ਆ ਅਮਰੀਕਾ ਵਿੱਚ, ਬਹੁਤ ਸਾਰੇ ਸਿੱਖ ਰਹੇ ਆ, ਜੇ ਉਹਨਾਂ ਨੂੰ ਇਹ ਬਿਆਨ ਪਤਾ ਲੱਗਾ ਤੇ ਉਹ ਵੀ ਟਰੰਪ ਦੇ ਬੰਦਿਆਂ ਨਾਲ ਗੱਲਬਾਤ ਕਰਕੇ ਗੱਲਬਾਤ ਰੱਖੀ ਜਾ ਸਕਦੀ ਹੈ ਵੀ ਇਹ ਬਿਆਨ ਕਿਉਂ ਦਿੱਤਾ ਗਿਆ। ਅੱਜ ਵੀ ਜੇ ਪੰਜਾਬ 'ਚ ਅਸੀਂ ਪੱਗਾਂ ਦੀ ਲੜਾਈ ਲੜਦੇ ਆ, ਆਪਾਂ ਫਰਾਂਸ ਦੇ ਵਿੱਚ ਕਿਰਪਾਨ ਦੀ ਲੜਾਈ ਲੜੀ ਜਿੱਤੇ, ਦਸਤਾਰ ਦੀ ਲੜਾਈ ਲੜੀ ਜਿੱਤ ਗਏ, ਉਹਨਾਂ ਨੇ ਸਾਡੀ ਪੱਗ ਅਲਾਉ ਕੀਤੀ, ਸਾਡੀ ਕਿਰਪਾਨ ਅਲਾਉ ਕੀਤੀ ਹੈ।
ਉਹ ਲੋਕੀ ਸਮਝਦੇ ਨੇ, ਅਸੀਂ ਉਹਨਾਂ ਨਾਲ ਵਿਚਰੇ ਹੋਏ, ਅਸੀਂ ਉਹਨਾਂ ਨਾਲ ਦੋ ਲੜਾਈਆਂ, ਚਾਰ ਅੱਠ ਸਾਲ ਲੜਾਈਆਂ ਲੜੀਆਂ, ਉਹਨਾਂ ਵਾਸਤੇ ਲੜੀਆਂ।
ਸਮਝਦੇ ਹੂੰ ਜੀ
ਉਹਨਾਂ ਨੂੰ ਪਤਾ ਸਾਡਾ ਇਤਿਹਾਸ ਕੀ ਹੈ, ਸਿੱਖ ਕੌਣ ਨੇ, ਸਿੱਖਾਂ ਦਾ ਇਤਿਹਾਸ ਕੀ, ਉਹ ਭਲੀ ਭਾਂਤੀ ਜਾਣਦੇ।
ਹੂੰ ਜੀ ਜੀ ਜੀ
ਤੇ ਇਸ ਕਰਕੇ ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ ਹੈਗਾ। ਉਹਨਾਂ ਨੂੰ ਪਤਾ ਵੀ ਇਹ ਤਾਂ ਬਿਨਾਂ ਪੱਗ ਤੋਂ ਤੇ ਇਹ ਤਾਂ ਰਹਿ ਨਹੀਂ ਸਕਦੇ।
ਜੀ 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 ਜੀ
ਇਸ ਕਰਕੇ ਉਹ ਤਾਂ ਤੁਹਾਡਾ ਸਤਿਕਾਰ ਕਰਦੇ ਆ।
ਹੂੰ ਬਿਲਕੁਲ।
ਇਸ ਕਰਕੇ ਇਹ ਇਹ ਇਹਨਾਂ ਨੂੰ ਪਤਾ ਹੀ ਨਹੀਂ ਅੰਗਰੇਜ਼ਾਂ ਨੂੰ, ਇਹਨਾਂ ਨੂੰ ਤਾਂ ਸਿੱਖਾਂ ਬਾਰੇ ਕੁਝ ਪਤਾ ਹੀ ਨਹੀਂ।
ਹਾਂ, ਪਤਾ ਹੀ ਨਹੀਂ। ਟਰੰਪ ਵਰਗੇ ਜਿਹੜੇ ਕੱਟੜਵਾਦੀ ਲੋਕ ਨੇ, ਇਹਨਾਂ ਨੂੰ ਧਰਮ ਦੇ ਬਾਰੇ ਕੱਖ ਨਹੀਂ ਪਤਾ ਜਾਂ ਆਪਣੇ ਧਰਮ ਬਾਰੇ ਹੀ ਜ਼ਿਆਦਾ ਅਵੇਅਰ ਕਰਨਾ ਚਾਹੁੰਦੇ ਆ।
ਹਾਂ,
ਪਤਾ ਨਹੀਂ ਇਹੋ ਜਿਹੇ ਐਡੀ ਜ਼ਿੰਮੇਵਾਰੀ ਪੋਸਟ ਤੇ ਬੈਠ ਕੇ ਅਮਰੀਕਾ ਦਾ ਪ੍ਰੈਜ਼ੀਡੈਂਟ ਹੁੰਦੇ ਹੋਏ ਇਹੋ ਜਿਹਾ ਬਿਆਨ ਦੇ ਦੇਣਾ, ਮੈਂ ਸਮਝਦਾ ਵੀ ਇੱਕ ਮੂਰਖਤਾ ਵਾ। ਸੋ ਸਾਰੇ ਸਿੱਖਾਂ ਨੂੰ ਇਹਦੇ ਬਾਰੇ ਸੁਹਿਰਦ ਹੋਣਾ ਚਾਹੀਦਾ ਵਾ ਔਰ ਖਾਸ ਕਰਕੇ ਜਿਹੜੇ ਬਾਹਰ ਬੈਠੇ ਸਿੱਖ ਆ, ਉਹਨਾਂ ਨੂੰ ਇਹਦੇ ਬਾਰੇ ਜ਼ਰੂਰ ਗੱਲਬਾਤ ਕਰਨੀ ਚਾਹੀਦੀ ਹੈ ਤਾਂ ਜੋ ਚਰਚਾ ਦਾ ਵਿਸ਼ਾ ਬਣਾਇਆ ਜਾ ਸਕੇ ਕਿ ਟਰੰਪ ਵੱਲੋਂ ਕੇਸ ਕਤਲ ਕਰਕੇ ਆਰਮੀ 'ਚ ਭਰਤੀ ਹੋਣ ਦਾ ਜਿਹੜਾ ਬਿਆਨ ਹੈ, ਬਿਲਕੁਲ ਗਲਤ ਹੈ। ਕੱਲ੍ਹ ਨੂੰ ਤੁਸੀਂ ਕੱਲ੍ਹ ਨੂੰ ਇਹ ਅੱਜ ਤੇ ਆਰਮੀ 'ਚ ਕਤਲ ਕੇਸ ਕਤਲ ਕਰਕੇ ਗੱਲ ਕੀਤੀ ਗਈ ਹੈ, ਕੱਲ੍ਹ ਨੂੰ ਇਹ ਕਹਿਣਗੇ ਸਾਡੇ ਦੇਸ਼ 'ਚ ਨਹੀਂ, ਜੇ ਦੇਸ਼ 'ਚ ਰਹਿਣਾ ਤੇ ਕੇਸ ਕਤਲ ਕਰਾ ਕੇ ਰਹੋ, ਘੋਨੇ ਮੋਨੇ ਹੋ ਕੇ ਰਹੋ, ਫਿਰ ਕੀ ਕਰੋ?
ਅਮਰੀਕਾ ਹੀ ਛੱਡ ਜਾਓ, ਉਹੀ ਗੱਲ ਹੋ ਗਈ, ਹੋਈ ਤੁਹਾਨੂੰ ਕੋਈ ਨੌਕਰੀ ਨਹੀਂ ਦਿੰਦੇ।
ਹਾਂ, ਫਿਰ ਨੌਕਰੀਆਂ ਤੁਹਾਨੂੰ ਕਿਸੇ ਕਿਸੇ ਫਿਲਮ 'ਚ ਕੰਮ ਨਹੀਂ ਦਿੰਦੇ। ਸਾਡੇ ਸਾਡੇ ਬਹੁਤ ਸਾਰੇ ਵੀਰ ਟਰੱਕ ਡਰਾਈਵਰ ਆ, ਉਹਨਾਂ ਦੇ ਆਪਣੇ ਗੈਸ ਸਟੇਸ਼ਨ ਆ, ਬਹੁਤ ਸਾਰੇ ਵੀਰਾਂ ਦੇ ਸ਼ੋਰੂਮ ਆ, ਬਹੁਤ ਵੱਡੇ ਬਿਜ਼ਨਸਮੈਨ ਨੇ, ਹਨਾ।
ਬਹੁਤ ਵੱਡਾ ਬਿਜ਼ਨਸ ਆ ਸਾਡਾ ਉੱਥੇ।
ਉਹਨਾਂ ਬੰਦਿਆਂ ਨੂੰ, ਮਿਲੀਨੀਅਰ ਬੰਦਿਆਂ ਨੂੰ ਇਹ ਤੰਗ ਕਰਨਗੇ ਫਿਰ।
ਤੇ ਇਹਨਾਂ ਨੂੰ ਜਦੋਂ ਇਹਨਾਂ ਨੇ ਕੱਢਣਾ ਹੋਏਗਾ ਤੇ ਕਹਿਣਗੇ ਜਾਂ ਤਾਂ ਆਹ ਕਰੋ, ਤੇ ਇਹ ਤਾਂ ਉਹੀ ਹੋ ਗਿਆ ਨਾ ਔਰੰਗਜ਼ੇਬ ਵਾਲਾ ਕੰਮ, ਜਾਂ ਮੁਸਲਮਾਨ ਬਣ ਜਾਓ ਜਾਂ ਤੁਹਾਨੂੰ ਕਤਲ ਕਰ ਦਿਆਂਗੇ।
ਹੂੰ ਹੂੰ ਡਿਕਟੇਟਰ ਡਿਕਟੇਟਰਸ਼ਿਪ, ਹਾਂ, ਈਸਾਈ ਬਣ ਜਾਓ। ਹੂੰ
ਇਹਦਾ ਔਰੰਗਜ਼ੇਬ ਵਾਲਾ ਕੰਮ ਹੋ ਗਿਆ ਵੀ ਜਾਂ ਸਾਡੀ ਫੌਜ ਦਾੜ੍ਹੀ ਮੁੱਛ ਬਣਾਓ, ਨਹੀਂ ਤਾਂ ਅਸੀਂ ਤੁਹਾਨੂੰ ਭਰਤੀ ਨਹੀਂ ਹੁੰਦੇ।
ਹੂੰ
ਕੱਲ੍ਹ ਨੂੰ ਕਹੇਗਾ ਜੇ ਅਮਰੀਕਾ 'ਚ ਰਹਿਣਾ ਤੇ ਆਹ ਸਿੱਖ ਸੁੱਖ ਨਹੀਂ ਅਸੀਂ ਰਹਿਣ ਦੇਣਾ, ਜਾਂ ਤਾਂ ਸਾਡੇ ਵਰਗੇ ਹੋ ਜਾਓ ਤੇ ਨਹੀਂ ਤਾਂ ਆਊਟ ਹੋ ਜਾਓ।
ਦੇਸ਼ ਦੇਸ਼ 'ਚ ਰਹਿਣਾ। ਹੂੰ ਹੂੰ ਹੋ ਸਕਦਾ।
ਇਹ ਵੀ ਹੋ ਸਕਦਾ। ਹਾਂ, it will happen.
ਬਿਲਕੁਲ ਬਿਲਕੁਲ ਜੀ, ਬੜਾ ਇਹ ਗੱਲ ਇਹ ਗੱਲ ਦਾ ਖਦਸ਼ਾ ਵੀ ਹੈ ਬਈ ਅੱਜ ਤੇ ਆਰਮੀ ਚੋਂ ਕਿਹਾ ਤੇ ਕੱਲ੍ਹ ਨੂੰ ਅਮਰੀਕਾ ਵਰਗੇ ਦੇਸ਼ ਤੋਂ ਵੀ ਗੱਲ ਕਹਿਣਗੇ ਵੀ ਤੁਸੀਂ ਆਪਣੀਆਂ ਪੱਗਾਂ ਲਾਹੋ, ਕਲੀਨ ਸ਼ੇਵ ਹੋਵੋ ਤੇ ਸਾਡੇ 'ਚ ਰਹਿ ਸਕਦੇ ਹੋ, ਨਹੀਂ ਤੇ ਤੁਸੀਂ ਆਪਣੇ ਦੇਸ਼ ਨੂੰ ਗੋ ਟੂ ਕੰਟਰੀ। ਫਿਰ ਕਹਿਣਗੇ ਵੀ ਤੁਸੀਂ ਸਾਡਾ ਦੇਸ਼ ਛੱਡੋ। ਤੇ ਫਿਰ ਇਹੋ ਜਿਹੇ ਹਾਲਾਤਾਂ ਵਿੱਚ ਸਾਨੂੰ ਹੁਣੇ ਹੀ ਅਵੇਅਰ ਹੋਣਾ ਚਾਹੀਦਾ। ਕੈਪਟਨ ਸਾਹਿਬ ਨੇ ਬਹੁਤ ਜਿਹੜੇ ਵਡਮੁੱਲੇ ਵਿਚਾਰ ਔਰ ਬਹੁਤ ਗੰਭੀਰ ਜਿਹੜੇ ਇਹ ਮੁੱਦਾ ਹੈ, ਇਹਦੇ ਬਾਰੇ ਗੱਲਬਾਤ ਕੀਤੀ ਹੈ ਕਿ ਸਾਡਾ ਸਤਿਕਾਰ ਫਰਾਂਸੀਸੀ ਕਰਦੇ ਆ, ਸਾਡਾ ਸਤਿਕਾਰ ਕੈਨੇਡਾ ਦੀ ਆਰਮੀ ਕਰਦੀ ਹੈ, ਇੰਗਲੈਂਡ ਦੀ ਆਰਮੀ ਕਰਦੀ ਹੈ, ਉਹ ਅੱਜ ਤੱਕ ਸਾਨੂੰ ਸਲਾਮੀ ਦਿੰਦੀ ਆਈ ਹੈ। ਉਹਨਾਂ ਨਾਲ ਅਸੀਂ ਜਿੱਤ ਰਹੇ, ਅੱਠ ਸਾਲ ਵਰਲਡ ਵਾਰਾਂ ਵਿੱਚ ਉਹਨਾਂ ਦਾ ਹਿੱਸਾ ਲਿਆ। ਅਫਗਾਨੀਆਂ ਨੂੰ ਦਸ ਲੱਖ ਫੌਜ ਨੂੰ ਕੇਵਲ ਇੱਕੀ ਸਿੱਖਾਂ ਨੇ ਰੋਕ ਕੇ ਰੱਖਿਆ ਤੇ ਪੰਜ ਸੌ ਅਫਗਾਨੀ ਮਾਰ ਦਿੱਤੇ, ਤੇ ਅੰਗਰੇਜ਼ ਇਸ ਗੱਲ ਨੂੰ ਹਾਲੇ ਵੀ ਆ ਕੇ ਸਲਾਮੀ ਦਿੰਦੇ ਆ। ਹਰ ਸਾਲ ਉੱਥੇ ਆ ਕੇ ਸਾਰਾਗੜ੍ਹੀ ਦਾ ਜਿਹੜਾ ਇਤਿਹਾਸ ਹੈ, ਇਹ ਸਿੱਖਾਂ ਦੇ ਲਈ ਇੱਕ ਮੀਲ ਪੱਥਰ ਹੈ। ਸਿੱਖਾਂ ਦੀ ਆਪਣੀਆਂ ਕੁਰਬਾਨੀਆਂ, ਸਿੱਖ ਮਾਰਸ਼ਲ ਕੌਮ ਆ, ਸਿੱਖ ਨਿਡਰ ਕੌਮ ਆ, ਸਿੱਖ ਕਿਸੇ ਨੂੰ ਡਰਾਉਂਦੇ ਨਹੀਂ, ਉਹ ਆਪਣੇ ਆਪ 'ਚ ਇੱਕ ਵੱਡੀ ਆਰਮੀ ਹੈ। ਇਸ ਕਰਕੇ ਆਰਮੀ ਨੂੰ ਦਾ ਸਤਿਕਾਰ ਕਰਨ ਦੀ ਬਜਾਏ ਉਹਨਾਂ ਦਾ ਨਿਰਾਦਰ ਕੀਤਾ ਜਾ ਰਿਹਾ। ਕੈਪਟਨ ਸਾਹਿਬ ਦਾ ਧੰਨਵਾਦ। ਗੱਲ ਗੱਲਬਾਤ ਕਰਦੇ ਰਵਾਂਗੇ ਇਸ ਮੁੱਦੇ ਤੇ ਹੋਰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji.